ਲੁਧਿਆਣਾ ਤੋਂ ਅਹਿਮ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਥਾਣਾ ਸਰਾਭਾ ਨਗਰ ਇਲਾਕੇ ਦੇ ਵਿੱਚ ਇੱਕ ਮਾਲ ਗੋਦਾਮ 'ਚ ਅਚਾਨਕ ਭਿਆਨਕ ਅੱਗ ਲੱਗ ਜਾਂਦੀ ਹੈ। ਅੱਗ ਦੀਆਂ ਲਪਟਾਂ ਇੰਨੀਆਂ ਤੇਜ਼ ਹੁੰਦੀਆਂ ਨੇ ਕਿ ਉਹ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹੋਰ ਜ਼ਿਆਦਾ ਦਹਿਸ਼ਤ ਫੈਲਾ ਦਿੰਦੀਆਂ ਨੇ, ਜਿਸ ਦੀਆਂ ਕਿ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸਦੀ ਹੈ ਕਿ ਇਹ ਮਾਮਲਾ ਲੁਧਿਆਣਾ ਦਾ ਹੈ। ਲੁਧਿਆਣਾ ਦੇ ਥਾਣਾ ਸਰਾਭਾ ਨਗਰ ਵਿਖੇ ਇੱਕ ਮਾਲ
ਚਿਰਾਂ ਤੋਂ ਨਹਿਰੀ ਪਾਣੀ ਉਡੀਕ ਰਹੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਰ ਸੁਣੀ, ਜਿਨ੍ਹਾਂ ਦੇ ਯਤਨਾਂ ਸਦਕਾ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਨਾ ਤਾਂ ਟਿਊਬਵੈੱਲ ਚਲਾਉਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਪਾਣੀ ਦੀ ਕਿੱਲਤ ਕਾਰਨ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਪਹਿਲਾਂ ਵੀਹ ਸਾਲ ਪਹਿਲਾਂ ਪਾਣੀ ਸਾਡੇ ਨਹੀਂ ਲੱਗਦਾ ਸੀ, ਹੁਣ ਪਾਣੀ ਸਾਡੇ ਪਾਈਪਾਂ ਰਾਹੀਂ ਬਹੁਤ ਵਧੀਆ ਆਉਂਦਾ ਅਤੇ ਮੋਟਰਾਂ ਬੰਦ ਹੋ ਚੁੱਕੀਆਂ ਨੇ।
ਇਹ ਪਹਿਲਾਂ ਦੋ ਤਿੰਨ ਘਰਾਂ ਨੂੰ ਪਾਣੀ ਲੱਗਦਾ ਸੀਗਾ ਜਦੋਂ ਕੱਚਾ ਸੀਗਾ ਇਹ, ਪਹਿਲਾਂ ਪਾਣੀ ਆਉਂਦਾ ਹੀ ਨਹੀਂ ਸੀਗਾ। ਕਹਿਣ ਦਾ ਭਾਵ ਜਿੱਦਣ ਦਾ ਇਹ ਪੱਕਾ ਹੋਇਆ ਜੀ, ਪੈਪ ਦੱਬੇ ਗਏ ਨੇ, ਉਦਣ ਦਾ ਸਾਰੇ ਖੇਤਾਂ ਨੂੰ ਪਾਣੀ ਸੌ, ਦੋ ਸੌ, ਢਾਈ ਸੌ ਕਿੱਲੇ ਤੱਕ ਪਾਣੀ ਜਾਣ ਲੱਗ ਗਿਆ ਜੀ, ਜਿੱਦਣ ਦੇ ਪੈਪ ਦੱਬੇ ਨੇ। ਭਗਵੰਤ ਮਾਨ ਜੀ ਨੇ ਇਹ ਬਹੁਤ ਵਧੀਆ ਸਕੀਮ ਕਰੀ ਹੈ ਜੀ, ਸਾਡੇ ਵਾਸਤੇ ਬਹੁਤ ਫਾਇਦੇਮੰਦ ਹੈ ਜੀ।
ਗੋਦਾਮ 'ਚ ਅੱਗ ਲੱਗੀ ਹੈ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਕੜੀ ਮੁਸ਼ੱਕਤ ਤੋਂ ਬਾਅਦ ਹਾਲਾਂਕਿ ਅੱਗ ਤੇ ਕਾਬੂ ਪਾ ਲਿੱਤਾ, ਲੇਕਿਨ ਇਸ ਪੂਰੇ ਸਿਲਸਿਲੇ 'ਚ, ਇਸ ਪੂਰੀ ਘਟਨਾ ਦੇ ਵਿੱਚ ਕਾਫੀ ਜ਼ਿਆਦਾ ਮਾਲੀ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਫਿਲਹਾਲ ਗਨੀਮਤ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਾਨੀ ਨੁਕਸਾਨ ਦਾ ਹੁਣ ਤੱਕ ਪਤਾ ਨਹੀਂ ਲੱਗ ਸਕਿਆ, ਲੇਕਿਨ ਫਿਰ ਵੀ ਜੋ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਅੱਗ ਦੇ ਲੱਗਣ ਪਿੱਛੇ ਕੀ ਕਾਰਨ ਹੈ, ਉਸ ਦਾ ਹਲੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ। ਫਿਰ ਵੀ ਜੋ ਹੈ ਇਸ ਦੇ ਉੱਤੇ ਜਾਂਚ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਥਾਣਾ ਸਰਾਭਾ ਨਗਰ ਦੇ ਨਾਲ ਬਣੇ ਮਾਲ ਗੋਦਾਮ ਦੇ ਵਿੱਚ ਦੇਰ ਸ਼ਾਮ ਅਚਾਨਕ ਅੱਗ ਲੱਗ ਗਈ ਸੀ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਪਾਇਆ, ਪਰ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਨੇ ਇਸ ਅੱਗ ਤੇ ਕਾਬੂ ਪਾਇਆ ਹੈ। ਉਧਰ ਮੌਕੇ ਤੇ ਮੌਜੂਦ ਥਾਣਾ ਸਰਾਭਾ ਨਗਰ ਦੇ ਐਸਐਚਓ ਨੀਰਜ ਚੌਧਰੀ ਨੇ ਦੱਸਿਆ ਕਿ ਮਾਲ ਗੋਦਾਮ ਦੇ ਵਿੱਚ ਅਚਾਨਕ ਅੱਗ ਲੱਗੀ ਹੈ। ਕਿਹਾ ਕਿ ਫਿਲਹਾਲ ਜਾਨੀ ਨੁਕਸਾਨ ਤੋਂ ਬਚਾਇਆ। ਤੁਹਾਨੂੰ ਉਹ ਵੀ ਸੁਣਾਵਾਂਗੇ ਕਿ ਥਾਣਾ ਮੁਖੀ ਸਰਾਭਾ ਨਗਰ ਨੀਰਜ ਚੌਧਰੀ ਨੇ ਕੀ ਕਿਹਾ, ਤਾਂ ਉਹਨਾਂ ਦੇ ਜੋ ਵੀ ਬਿਆਨ ਸਾਹਮਣੇ ਆਏ ਨੇ ਉਹ ਤੁਹਾਨੂੰ ਹੁਣ ਸੁਣਾਉਂਦੇ ਹਾਂ।
ਅ, ਕੁਛ ਨਹੀਂ, ਇੱਕ ਸਾਡਾ ਮਾਲ ਮੁਕੱਦਮਾ ਪਿਆ ਸੀਗਾ ਜੀ ਤੇ ਉਹ ਐਕਸੀਡੈਂਟਲੀ ਕਿਸੇ ਤਰ੍ਹਾਂ ਅੱਗ ਲੱਗ ਗਈ ਹੈਗੀ ਹੈ ਜੀ, ਤੇ ਫਾਇਰ ਬ੍ਰਿਗੇਡ ਬੁਲਾ ਲਈ ਤੇ ਕੰਟਰੋਲ ਹੈਗੀ ਹੈ ਜੀ।
ਸਰ, ਕੰਟਰੋਲ ਆ, ਕੋਈ ਬਾ- ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਹੈਗਾ ਜੀ।
ਕਹਿੰਦੇ ਥਾਣੇ ਦੀ ਬਿਲਡਿੰਗ ਸੀਗੀ।
ਹਾਂਜੀ, ਅੰਦਰ ਪਿਛਲੇ ਮਾਲ ਮੁਕੱਦਮਾ ਪਿਆ ਸੀ, ਉੱਥੇ ਲੱਗੀ ਸੀਗੀ। Thank you.
ਕੁਛ ਨਹੀਂ, ਇੱਕ ਸਾਡਾ ਮਾਲ ਮੁਕੱਦਮਾ ਪਿਆ ਸੀਗਾ ਜੀ ਤੇ ਉਹ ਐਕਸੀਡੈਂਟਲੀ ਕਿਸੇ ਤਰ੍ਹਾਂ ਅੱਗ ਲੱਗ ਗਈ ਹੈਗੀ ਹੈ ਜੀ ਤੇ ਫਾਇਰ ਬ੍ਰਿਗੇਡ ਬੁਲਾ ਲਈ ਤੇ ਕੰਟਰੋਲ ਹੈਗੀ ਹੈ।
ਸਰ, ਕੰਟਰੋਲ ਆ, ਕੋਈ ਬਾ- ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਹੈਗਾ ਜੀ।
ਕਹਿੰਦੇ ਥਾਣੇ ਦੀ ਬਿਲਡਿੰਗ ਸੀਗੀ।
ਹਾਂਜੀ, ਅੰਦਰ ਪਿਛਲੇ ਮਾਲ ਮੁਕੱਦਮਾ ਪਿਆ ਸੀ, ਉੱਥੇ ਲੱਗੀ ਸੀਗੀ। Thank you. ਕੁਛ ਨਹੀਂ, ਇੱਕ ਸਾਡਾ ਮਾਲ ਮੁਕੱਦਮਾ ਪਿਆ ਸੀਗਾ ਜੀ ਤੇ ਉਹ ਐਕਸੀਡੈਂਟਲੀ ਕਿਸੇ ਤਰ੍ਹਾਂ ਅੱਗ ਲੱਗ ਗਈ ਹੈਗੀ ਹੈ ਜੀ ਤੇ ਫਾਇਰ ਬ੍ਰਿਗੇਡ ਬੁਲਾ ਲਈ ਤੇ ਕੰਟਰੋਲ ਹੈਗੀ ਹੈ।
ਸਰ, ਕੰਟਰੋਲ ਆ, ਕੋਈ ਬਾ- ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਹੈਗਾ ਜੀ।
ਕਹਿੰਦੇ ਥਾਣੇ ਦੀ ਬਿਲਡਿੰਗ ਸੀਗੀ।
ਹਾਂਜੀ, ਅੰਦਰ ਪਿਛਲੇ ਮਾਲ ਮੁਕੱਦਮਾ ਪਿਆ ਸੀ, ਉੱਥੇ ਲੱਗੀ ਸੀਗੀ। Thank you. ਕੁਛ ਨਹੀਂ, ਇੱਕ ਸਾਡਾ ਮਾਲ ਮੁਕੱਦਮਾ ਪਿਆ ਸੀਗਾ ਜੀ ਤੇ ਉਹ ਐਕਸੀਡੈਂਟਲੀ ਕਿਸੇ ਤਰ੍ਹਾਂ ਅੱਗ ਲੱਗ ਗਈ ਹੈਗੀ ਹੈ ਜੀ ਤੇ ਫਾਇਰ ਬ੍ਰਿਗੇਡ ਬੁਲਾ ਲਈ ਤੇ ਕੰਟਰੋਲ ਹੈਗੀ ਹੈ।
ਸਰ, ਕੰਟਰੋਲ ਆ, ਕੋਈ ਬਾ- ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਹੈਗਾ ਜੀ।
ਕਹਿੰਦੇ ਥਾਣੇ ਦੀ ਬਿਲਡਿੰਗ ਸੀਗੀ।
ਹਾਂਜੀ, ਅੰਦਰ ਪਿਛਲੇ ਮਾਲ ਮੁਕੱਦਮਾ ਪਿਆ ਸੀ, ਉੱਥੇ ਲੱਗੀ ਸੀਗੀ। Thank you.